ਤੇ ਉਧਰ ਹੀ ਵੀਰ ਬਾਲ ਦਿਵਸ ਨੂੰ ਲੈ ਕੇ ਸਾਂਸਦ ਚਰਨਜੀਤ ਚੰਨੀ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਿਆ ਗਿਆ। ਵੀਰ ਬਾਲ ਦਿਵਸ ਨਾ ਬਦਲਣ ਦੀ ਉਹਨਾਂ ਨੇ ਮੰਗ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਆਰਐਸਐਸ ਦੀ ਨੀਤੀ ਤੇ ਸਿੱਖ ਕੌਮ ਦੇ ਵਿੱਚ ਦਖਲ ਭਾਜਪਾ ਨਾ ਦੇਵੇ। ਚਰਨਜੀਤ ਚੰਨੀ ਹੋਰਾਂ ਨੇ ਕਿਹਾ ਕਿ ਸਿੱਖ ਕੌਮ ਦੇ ਵਿੱਚ ਆਰਐਸਐਸ ਜਾਂ ਫਿਰ ਭਾਜਪਾ ਦਖਲ ਨਾ ਦੇਵੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਆਰਐਸਐਸ ਦੀ ਸੋਚ ਦੇ ਨਾਲ ਭਾਜਪਾ ਨਾ ਜੋੜੇ। ਮੈਂ ਜਥੇਦਾਰ ਦੇ ਵੱਲੋਂ ਜਾਰੀ ਹੁਕਮ ਦੇ ਨਾਲ ਹਾਂ, ਜਥੇਦਾਰ ਦੇ ਨਾਲ ਸਲਾਹ ਤੋਂ ਬਿਨਾਂ ਕਿਸੇ ਤਰ੍ਹਾਂ ਦੀ ਤਬਦੀਲੀ ਮਨਜ਼ੂਰ ਨਹੀਂ ਹੈ। ਇੱਕ ਤਰਫਾ ਫੈਸਲਾ ਸਿੱਖ ਕੌਮ ਨੂੰ ਮਨਜ਼ੂਰ ਨਹੀਂ ਹੈ, ਇਹ ਸਾਂਸਦ ਚਰਨਜੀਤ ਚੰਨੀ ਹੋਰਾਂ ਨੇ ਕਿਹਾ। ਤਾਂ ਵੀਰ ਬਾਲ ਦਿਵਸ ਦਾ ਨਾਮ ਬਦਲਣ ਨੂੰ ਲੈ ਕੇ ਇਹ ਪੂਰਾ ਜਿਹੜਾ ਇੱਕ ਤਰੀਕੇ ਦਾ ਵਿਵਾਦ ਚੱਲ ਰਿਹਾ ਹੈ। ਹਾਲ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਵੱਲੋਂ ਸਿੱਖ ਸਾਂਸਦਾਂ ਨੂੰ ਇੱਕ ਪੱਤਰ ਲਿਖਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਸੀਗੀ ਕਿ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਇਹ ਮੰਗ ਰੱਖੀ ਜਾਵੇ ਕਿ ਵੀਰ ਬਾਲ ਦਿਵਸ, ਜੋ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਨਾਮ ਦਿੱਤਾ ਗਿਆ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ, ਕਿ ਉਸ ਦਾ ਨਾਮ ਬਦਲਿਆ ਜਾਵੇ, ਕਿ ਇਹ ਨਾਮ ਸਿੱਖ ਕੌਮ ਨੂੰ ਪ੍ਰਵਾਨ ਨਹੀਂ ਹੈਗਾ, ਉਹਨਾਂ ਦੇ ਧਾਰਮਿਕ ਪ੍ਰਭਾਵਾਂ ਦੇ ਨਾਲ ਇਹ ਚੀਜ਼ ਠੀਕ ਨਹੀਂ ਹੈ। ਤਾਂ ਉਸਦੇ ਤੇ ਜਵਾਬ ਦੇ ਵਿੱਚ ਇਹ ਨਿਸ਼ਾਨਾ ਚਰਨਜੀਤ ਚੰਨੀ ਹੋਰਾਂ ਨੇ ਸਾਧਿਆ। ਕੀ ਕੁਝ ਕਿਹਾ ਇੱਕ ਵਾਰੀ ਉਹਨਾਂ ਨੇ, ਆਓ ਸੁਣਦੇ ਹਾਂ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਸ਼ਹਾਦਤ ਚਮਕੌਰ ਸਾਹਿਬ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ, ਇਹਨਾਂ ਨੂੰ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਗਿਆ। ਇਹ ਜਿੰਦਾ ਚਿਣਨਾ ਦੀਵਾਰਾਂ ਦੇ ਵਿੱਚ ਹੈ, ਇਸ ਦੀ ਨਾਲ ਦੀ ਮਿਸਾਲ ਦੁਨੀਆ ਦੇ ਵਿੱਚ ਅੱਜ ਤੱਕ ਕਿਤੇ ਨਹੀਂ ਹੈ। ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਸ਼ਹਾਦਤ ਸਾਹਿਬਜ਼ਾਦਿਆਂ ਨੇ ਦਿੱਤੀ ਹੈ ਤੇ ਦਲੇਰੀ ਦੇ ਨਾਲ ਦਿੱਤੀ ਹੈ, ਝੁਕੇ ਨਹੀਂ, ਮਾਨਵਤਾ ਲਈ ਦਿੱਤੀ ਹੈ। ਉਸ ਦਾ ਜਿਹੜਾ ਸਿੱਖ ਕੌਮ ਹੈ, ਜਿਹੜਾ ਉਹਨਾਂ ਦਾ ਨਾਮ ਬਦਲਣਾ, ਉਸ ਦਿਨ ਦਾ ਨਾਮ ਰੱਖਣਾ ਬਾ ਵੀਰ ਬਾਲ ਦਿਵਸ, ਅਸੀਂ ਉਹਨੂੰ ਬਾਬਿਆਂ ਦਾ ਖਿਤਾਬ ਦਿੱਤਾ ਸਿੱਖ ਕੌਮ ਨੇ। ਉਹਨਾਂ ਨੂੰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਕਹਿੰਦੇ ਆ। ਕੋਈ ਵੀ ਸਿੱਖ ਧਰਮ ਦੇ ਵਿੱਚ ਕਰਨਾ ਕੋਈ ਗੱਲ, ਕੋਈ ਉਹਨਾਂ ਨੇ ਹਸਤକ୍ଷੇਪ ਕਰਨਾ, ਤਾਂ ਉਹਦੇ ਵਾਸਤੇ ਸਿੱਖ ਕੌਮ ਦੀ ਜਿਹੜੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਉੱਨੀ ਸੌ ਪੱਚੀ ਦਾ ਸਿੱਖ ਐਕਟ ਬਣਿਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਉਹਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਜਵਾਹਰ ਲਾਲ ਨਹਿਰੂ ਜੀ ਨਾਲ ਵੀ ਉਸ ਦਾ ਸਮਝੌਤਾ ਹੋਇਆ ਕਿ ਜੀ ਜਦ ਵੀ ਸਿੱਖਾਂ ਦੇ ਕੰਮ 'ਚ ਦਖਲ ਦੇਣਾ ਤਾਂ ਸਿੱਖਾਂ ਤੋਂ ਸਲਾਹ ਲੈ ਕੇ ਦੇਣਾ। ਸਾਡੇ ਪਾਸ ਐਸ ਜੀ ਪੀ ਸੀ ਹੈ, ਜਥੇਦਾਰ ਸਾਹਿਬ ਅਕਾਲ ਤਖਤ ਹੈ। ਜੇਕਰ ਕੋਈ ਨਾਮ ਬਦਲਣਾ ਸੀ ਜਾਂ ਨਾਮ ਰੱਖਣਾ ਸੀ ਤਾਂ ਸਿੱਖ ਕੌਮ ਦੀ ਐਸ ਜੀ ਪੀ ਸੀ ਦੀ, ਜਥੇਦਾਰ ਸਾਹਿਬ ਦੀ ਸਲਾਹ ਜਿਹੜੀ ਆ ਉਹ ਕੇਂਦਰ ਸਰਕਾਰ ਨੂੰ ਲੈਣੀ ਚਾਹੀਦੀ।
ਤਾਂ ਸਾਡੇ ਨਾਲ ਭਾਜਪਾ ਦੇ ਕੌਮੀ ਬੁਲਾਰੇ ਆਰਪੀ ਸਿੰਘ ਜੁੜ ਚੁੱਕੇ ਨੇ। ਆਰਪੀ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਵਰਲਡ ਪੰਜਾਬੀ ਟੀਵੀ ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਆਰਪੀ ਸਿੰਘ ਜੀ, ਚਰਨਜੀਤ ਚੰਨੀ ਹੋਰਾਂ ਨੇ ਬਿਆਨ ਦਿੱਤਾ ਹੈ ਕਿ ਨਾਮ ਬਦਲਿਆ ਜਾਣਾ ਚਾਹੀਦਾ ਵੀਰ ਬਾਲ ਦਿਵਸ ਤੋਂ, ਜੋ ਨਾਮ ਦਿੱਤਾ ਗਿਆ ਕੇਂਦਰ ਸਰਕਾਰ ਦੇ ਵੱਲੋਂ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖ ਕੌਮ ਦੇ ਵਿੱਚ ਕੋਈ ਵੀ ਤਬਦੀਲੀ ਕਰਨੀ ਹੈ ਉਹ ਭਾਜਪਾ ਜਾਂ ਸਰਕਾਰ ਆਪਣੇ ਤੌਰ ਤੇ ਨਹੀਂ ਤੇ ਸਿੱਖ ਕੌਮ ਦੇ ਨਾਲ ਜਾਂ ਜਥੇਦਾਰ ਸਾਹਿਬ ਦੇ ਨਾਲ ਸਲਾਹ ਲੈ ਕੇ ਕਰੇ, ਤੇ ਉਹਨਾਂ ਦੀ ਆਰਐਸਐਸ ਤੇ ਭਾਜਪਾ ਦੀ ਨੀਤੀ ਸਿੱਖ ਕੌਮ ਦੇ ਵਿੱਚ ਲਾਗੂ ਬਿਲਕੁਲ ਵੀ ਨਹੀਂ ਹੋਣ ਦਿਆਂਗੇ।
ਸੱਤਰ ਸਾਲ ਵਿੱਚ ਇਹਨਾਂ ਨੇ ਸਿੱਖ ਵੱਡੇ ਤੀਹ ਹਜ਼ਾਰ ਬੱਚਾ ਪੰਜਾਬ ਤੋਂ ਮਰਵਾਤਾ ਜਾਂ ਗਾਇਬ ਕਰਤਾ, ਉਹਦਾ ਖਾਤਾ ਦੇਣ ਪਹਿਲੇ ਚੰਨੀ ਸਾਹਿਬ ਉਹਨਾਂ ਦਾ ਹੱਕ ਨਹੀਂ ਉਹਨਾਂ ਨੂੰ।
ਹੂੰ
ਤੀਹ ਹਜ਼ਾਰ ਬੱਚਾ ਤਿੰਨ ਹਜ਼ਾਰ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਦਿੱਲੀ, ਤਿੰਨ ਹਜ਼ਾਰ ਸਿੱਖਾਂ ਦੀ ਨਸਲ ਕੁਸ਼ੀ ਚੰਨੀ ਦੇ ਹਿੱਸੇਦਾਰਾਂ ਨੇ ਟਾਇਰ ਪਾ ਪਾ ਕੇ ਜਲਾਏ।
ਹੂੰ
ਜਿਹੜਾ ਟਰੈਕਟਰ ਦਾ ਖਾਸ ਹਿੱਸੇਦਾਰ ਲੱਗਦਾ ਚੰਨੀ ਦਾ, ਉਹਨੇ ਟਾਇਰ ਪਾ ਕੇ ਜਲਾਏ, ਸੱਜਣ ਕੁਮਾਰ ਨੇ ਜਲਾਏ, ਭਗਤ ਨੇ ਜਲਾਏ, ਕਮਲਨਾਥ ਨੇ ਜਲਾਏ, ਤੇ ਇੱਕ ਅੱਖਰ ਨਹੀਂ ਨਿਕਲਿਆ ਚੰਨੀ ਦੇ ਮੂੰਹ ਤੋਂ।
ਹੂੰ
ਅੱਜ ਕਹਿੰਦਾ ਕਿ ਨਾਮ ਬਦਲ ਦੋ। ਦੂਜੀ ਗੱਲ, ਇਹਨਾਂ ਕੋਲ ਜਿਸ ਦਿਨ ਇਹ ਸਾਰੇ ਦੇਸ਼ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਦਿਵਸ ਮਨਾਉਣਗੇ ਨਾ, ਉਹਨਾਂ ਦਾ ਸ਼ਹੀਦੀ ਪੁਰਬ ਮਨਾਉਣਗੇ, ਤਦ ਗੱਲ ਕਰਨ। ਅੱਜ ਦੇਸ਼ ਦੇ ਹਰ ਡਿਸਟ੍ਰਿਕਟ ਵਿੱਚ ਹਰ ਡਿਸਟ੍ਰਿਕਟ ਵਿੱਚ ਗੋਸ਼ਟੀਆਂ ਹੋ ਰਹੀਆਂ ਨੇ, ਦਿਹਾੜੇ ਮਨਾਏ ਜਾ ਰਹੇ ਨੇ, ਕੀਰਤਨ ਦਰਬਾਰ ਹੋ ਰਹੇ ਨੇ। ਇਹ ਕੀਤਾ ਨੇ ਕਦੀ? ਇੱਥੇ ਸਿੱਖਾਂ ਨੂੰ ਹੇਟ ਕਰਦੇ ਨੇ, ਇੱਥੇ ਸਿੱਖਾਂ ਸਿਰਫ ਵੋਟ ਲੈਣ ਦੀ ਰਾਜਨੀਤੀ ਕਰਦੇ ਨੇ, ਇੱਥੇ ਸਿੱਖਾਂ ਨੂੰ ਨਫ਼ਰਤ ਕਰਦੇ ਨੇ।
ਹੂੰ
ਨਫ਼ਰਤ ਨਾ ਕਰਦੇ ਤੇ ਕਿਉਂ ਕਹਿੰਦੇ ਕਿ ਬੜਾ ਪੇੜ ਗਿਰਤਾ ਧਰਤੀ ਹਿਲਤੀ ਹੈ? ਇਹਨਾਂ ਜਿਹੜਾ ਉਹ ਜਿਹੜਾ ਇਹਨਾਂ ਐਡਵਾਈਜ਼ਰ ਲੱਗਾ ਉਹ ਸੈਮ ਪਿਤਰੋਦਾ, ਉਹਨੇ ਕੀ ਕਿਹਾ ਸੀ? ਹੁਆ ਤਾਂ ਹੁਆ। ਚੰਨੀ ਦਾ ਮੂੰਹ ਖੁੱਲੇ ਤਾਂ ਤੇ ਇੱਕ ਅੱਖਰ ਨਹੀਂ ਨਿਕਲਿਆ ਚੰਨੀ ਦੇ ਮੂੰਹ ਤੋਂ। ਹੁਆ ਤਾਂ ਹੁਆ ਤੱਕ ਨਹੀਂ ਬੋਲੇ ਚੰਨੀ ਅੱਖਰ ਵੀ ਇਹ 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 ਗਲਤ ਬੋਲਿਆ ਵਾਲੇ ਜੀ। ਤੇ ਚੰਨੀ ਨੂੰ ਬੋਲਣ ਦਾ ਕੋਈ ਹੱਕ ਨਹੀਂ। ਬਾਕੀ ਜਿਹੜਾ ਜਥੇਦਾਰ ਸਾਹਿਬ ਦੀ ਗੱਲ ਹੈ, ਉਹਨਾਂ ਆਪਣੀ ਚਿੱਠੀ ਲਿਖੀ ਹੈ, ਸਰਕਾਰ ਆਪਣੇ ਆਪ ਦੇਖੇਗੀ। ਪਰੰਤੂ ਇਸ ਕਰਕੇ ਇਹ ਕਹਿਣਾ ਕਿ ਪ੍ਰੋਗਰਾਮ ਨਾ ਹੋਣ, ਜਿਸ ਦਿਨ ਇਹ ਉਹਨੇ ਪ੍ਰੋਗਰਾਮ ਕਰ ਲੈਣਗੇ ਦੇਸ਼ ਬਾਰੇ ਤਦ ਗੱਲ ਕਰਾਂਗੇ। ਉਹ ਤਾਮਿਲਨਾਡੂ ਤੋਂ ਲੈ ਕੇ ਕਸ਼ਮੀਰ ਤੱਕ ਸਾਡੀ ਜਾਣਕਾਰੀ ਵੀ ਦੇ ਰਿਹਾ ਜੀ, ਔਰ ਗੁਜਰਾਤ ਤੋਂ ਲੈ ਕੇ ਅਸਾਮ ਤੱਕ ਹਰ ਰਾਜੇ 'ਚ, ਹਰ ਪ੍ਰਦੇਸ਼ ਪ੍ਰਦੇਸ਼ ਵਿੱਚ, ਦੇਸ਼ ਦੇ ਹਰ ਰਾਜੇ 'ਚ, ਹਰ ਪ੍ਰਦੇਸ਼ ਵਿੱਚ ਪ੍ਰੋਗਰਾਮ ਹੋਣ ਲੱਗਾ। ਔਰ ਇੱਕ ਨਹੀਂ, ਪੰਜ ਪੰਜ ਛੇ ਛੇ ਪ੍ਰੋਗਰਾਮ, ਅਲੱਗ ਅਲੱਗ ਟਾਈਪ ਦੇ ਪ੍ਰੋਗਰਾਮ ਹਰ ਡਿਸਟ੍ਰਿਕਟ ਲੈਵਲ ਤੇ ਹੋਣਗੇ ਜੀ, ਔਰ ਉਹ ਜ਼ਰੂਰ ਹੋਣੇ ਚਾਹੀਦੇ ਤਾਂ ਕਿ ਛੋਟੇ ਸਾਹਿਬਜ਼ਾਦੇ ਦੀ ਜਿਹੜੀ ਸ਼ਹਾਦਤ ਹੈ, ਜਿਹੜੀ ਇਲਾਹੀ ਸ਼ਹਾਦਤ ਹੈ, ਉਹਦੀ ਜਾਣਕਾਰੀ ਦੇਸ਼ ਨੂੰ ਮਿਲਣੀ ਚਾਹੀਦੀ ਹੈ।
ਜੀ ਬਿਲਕੁਲ ਆਰਪੀ ਸਿੰਘ ਜੀ, ਦੇਖੋ ਇਹ ਕਦਮ ਕੇਂਦਰ ਸਰਕਾਰ ਦਾ ਸ਼ਲਾਘਾਯੋਗ ਹੈਗਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਬਾਰੇ ਪੂਰੀ ਦੁਨੀਆ ਦੇ ਵਿੱਚ ਜਾਣੂ ਕਰਵਾਇਆ ਜਾਵੇ। ਪਰ ਜੋ ਇੱਕ ਗੱਲ ਹੋਰ ਚੰਨੀ ਹੋਰਾਂ ਨੇ ਕਹੀ ਹੈ ਕਿ ਜੇਕਰ ਕੋਈ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਕੌਮ ਨੂੰ ਲੈ ਕੇ ਫੈਸਲਾ ਲੈਣਾ ਹੈ, ਉਸ ਜਥੇਦਾਰ ਸਾਹਿਬਾਨ ਦੇ ਨਾਲ ਕਿਤੇ ਨਾ ਕਿਤੇ ਸਲਾਹ ਮਸ਼ਵਰਾ ਲੈਣਾ ਚਾਹੀਦਾ, ਕੋਈ ਵੀ ਸਰਕਾਰ ਹੋਵੇ।
ਨਹੀਂ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ। ਕਾਹਦਾ ਫੈਸਲਾ ਜੀ? ਫੈਸਲਾ ਅਸੀਂ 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 ਆਪਣੇ ਸਾਹਿਬਜ਼ਾਦਾ ਦਾ ਗੁਰਪੁਰਬ ਮਨਾਵਾਂਗੇ, ਜਿਹਨੇ ਰੋਕਣਾ ਰੋਕ ਸਕਦੇ, ਰੋਕ ਲੈ ਜੀ। ਕਿਹੜਾ ਕਿਹੜਾ ਆਦਮੀ ਜਿਹੜਾ ਰੋਕ ਲਿਆ ਛੋਟੇ ਸਾਹਿਬਜ਼ਾਦਾ ਦਾ ਦਿਹਾੜਾ ਮਨਾਉਣ ਤੋਂ ਜੀ? ਅਸੀਂ ਹੁਣੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਨਾ, ਪੂਰੇ ਦੇਸ਼ ਵਿੱਚ ਮਨਾਇਆ ਜੀ, ਕਿਹਨੇ ਰੋਕ ਲੈਣਾ ਜੀ? ਇਹ ਇਹ ਕਿਹੜੀ ਗੱਲ ਹੋ ਗਈ?
ਨਹੀਂ, ਆਰਪੀ ਸਿੰਘ ਜੀ, ਉਹ ਕਹਿੰਦੇ ਕਿ ਸਲਾਹ, ਉਹ ਕਹਿੰਦੇ ਇੱਕ ਵਾਰੀ ਸਲਾਹ ਕਰ ਲੈਣੀ ਚਾਹੀਦੀ, ਉਹ ਕਹਿੰਦੇ ਇੱਕ ਵਾਰੀ ਸਲਾਹ ਕਰ ਲੈਣੀ ਚਾਹੀਦੀ ਹੈ।
ਨਹੀਂ, ਕਿਸ ਚੀਜ਼ ਦੀ ਸਲਾਹ ਕਰੀਏ ਕਿ ਅਸੀਂ ਅਸੀਂ ਗੁਰਦੁਆਰੇ ਜਾਈਏ ਨਹੀਂ ਜੀ, ਮੱਥਾ ਦੇਖੀਏ ਨਹੀਂ ਦੇਖੀਏ, ਇਸ ਗੱਲ ਦੀ ਸਲਾਹ ਕਰੀਏ? ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀਏ ਨਾ ਮੰਨੀਏ, ਇਸ ਗੱਲ ਦੀ ਸਲਾਹ ਕਰੀਏ? ਕਿਸ ਗੱਲ ਦੀ ਸਲਾਹ ਕਰੀਏ ਜੀ?
ਹੂੰ
ਸਲਾਹ ਪਤਾ ਲੱਗੇ ਮਤਲਬ ਕਿਸ ਗੱਲ ਦੀ ਸਲਾਹ ਕਰੀਏ ਕਿ ਅਸੀਂ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਮਨਾਈਏ ਮਨਾਈਏ ਜਿਹੜਾ ਸੱਤਰ ਸਾਲ ਤੱਕ ਕਿਸੇ ਨੇ ਨਹੀਂ ਮਨਾਇਆ।
ਹੂੰ
ਮਤਲਬ ਇੱਥੇ ਅਜੀਬ ਜਿਹੀ ਗੱਲ ਹੋ ਗਈ। ਮਤਲਬ ਅਸੀਂ ਗੁਰੂ ਘਰ ਦੇ ਮਰਿਆਦਾ ਅਨੁਸਾਰ ਨਾ ਕਰੀਏ ਤਦ ਤੇ ਗੱਲ ਹੈ, ਕੋਈ ਕੋਈ ਪ੍ਰੋਗਰਾਮ ਗੁਰੂ ਘਰ ਦੀ ਮਰਿਆਦਾ ਅਨੁਸਾਰ ਨਾ ਹੋਏ ਤਦ ਤੇ ਗੱਲ ਹੈ।
ਹੂੰ ਹੂੰ ਜੀ ਜੀ ਆਰਪੀ ਸਿੰਘ ਜੀ, ਮੈਂ ਮੈਂ ਤੁਹਾਡੀ ਗੱਲ ਵਿੱਚ ਰੋਕਣਾ ਚਾਹ ਰਿਹਾ, ਮਾਫ ਕਰਨਾ। ਉਹ ਕਹਿੰਦੇ ਕਿ ਜਥੇਦਾਰ ਸਾਹਿਬ ਵੀ ਕਹਿੰਦੇ ਕਿ ਅਸੀਂ ਸ਼ਲਾਘਾ ਕਰਦੇ ਹਾਂ ਕੇਂਦਰ ਸਰਕਾਰ ਦੀ ਕਿ ਉਹ ਮਨਾ ਰਹੀ ਹੈ, ਪਰ ਉਹਨਾਂ ਨੂੰ ਨਾਮ ਤੋਂ ਥੋੜਾ ਇਤਰਾਜ਼ ਹੈਗਾ ਕਿ
ਨਹੀਂ ਨਹੀਂ ਉਹ ਠੀਕ ਹੈ ਨਾ, ਉਹ ਨਾਮ ਦੀ ਗੱਲ, ਇਹ ਕਹਿਣਾ ਪ੍ਰੋਗਰਾਮ ਨਹੀਂ ਨਹੀਂ ਚੰਡੀ ਮੈਂ ਉਹ ਜਥੇਦਾਰ ਸਾਹਿਬ ਨੇ ਚਿੱਠੀ ਲਿਖੀ ਹੈ, ਸਰਕਾਰ ਸਰਕਾਰ ਉਸੇ ਆਪਣੇ ਆਪ ਸੰਗਿਆਨ ਲੈ ਕੇ ਕਰੇ, ਪਰੰਤੂ ਇਹ ਕਹਿਣਾ ਕਿ ਆਰਐਸਐਸ ਬੀਜੇਪੀ ਕਿਉਂ ਮਨਾ ਰਹੀ ਹੈ, ਇਹਨਾਂ ਦਾ ਹੱਕ ਨਹੀਂ ਹੈਗਾ ਜੀ ਇੱਥੇ ਜੀ ਕੋਈ ਵੀ।
ਹੂੰ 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 ਨਹੀਂ ਆਰਪੀ ਸਿੰਘ ਜੀ, ਮੈਂ ਉਹੀ ਜਾਣਨਾ ਚਾਹ ਰਿਹਾ ਸੀ ਤੁਹਾਡੇ ਕੋਲੋਂ ਕਿ ਜਥੇਦਾਰ ਸਾਹਿਬ ਦੀ ਅਪੀਲ ਦੇ ਉੱਪਰ ਕੀ ਇੱਕ ਵਾਰੀ ਦੁਬਾਰਾ ਵਿਚਾਰ ਕੀਤਾ ਜਾਵੇਗਾ?
ਨਹੀਂ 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 ਸਰਕਾਰ ਉਹ ਸਰਕਾਰ ਦਾ ਕੰਮ ਹੈ, ਉਹ ਸਰਕਾਰ ਦਾ ਕੰਮ ਹੈ।
ਜੀ
ਅਸੀਂ ਇਹਦੇ ਬੀਜੇਪੀ ਅਸੀਂ ਮਨਾਵਾਂਗੇ ਜੀ, ਔਰ ਪੂਰੇ ਦੇਸ਼ ਵਿੱਚ ਮਨਾਵਾਂਗੇ।
ਜੀ ਠੀਕ ਹੈ ਜੀ, ਠੀਕ ਹੈ ਜੀ।
ਔਰ ਅਸੀਂ ਇੱਕ ਇੱਕ ਸੁਣੋ ਜੀ ਇੱਕ ਮਿੰਟ, ਇੱਕ ਇੱਕ ਡਿਸਟ੍ਰਿਕਟ ਵਿੱਚ ਮਨਾਵਾਂਗੇ ਪਾਰਟੀ ਦੇ, ਸਾਡੇ ਜਿੰਨੇ ਡਿਸਟ੍ਰਿਕਟ ਨੇ ਪਾਰਟੀ ਦੇ ਹਰ ਡਿਸਟ੍ਰਿਕਟ ਵਿੱਚ ਮਨਾਇਆ ਜਾਏਗਾ ਔਰ ਸਾਰਿਆਂ ਨੂੰ ਬੁਲਾਵਾਂਗੇ ਜਿਹਨੇ ਆ ਕੇ ਦੇਖਣਾ, ਚੰਨੀ ਸਾਹਿਬ ਵੀ ਦੇਖਣ ਕਿ ਕਿੱਦਾਂ ਪ੍ਰੋਗਰਾਮ ਮਨਾਏ ਜਾਂਦੇ ਨੇ ਜੀ।
ਹੂੰ ਹੂੰ ਹੂੰ
ਔਰ ਇੱਕ ਨਹੀਂ ਪੰਜ ਪੰਜ ਛੇ ਛੇ ਪ੍ਰੋਗਰਾਮ ਮਨਾਵਾਂਗੇ ਅਸੀਂ ਜੀ ਸ਼ਹਾਦਤ ਦੇ।
ਹੂੰ ਹੂੰ ਜੀ ਠੀਕ
ਅਸੀਂ ਉਹ ਮੈਸੇਜ ਦੁਨੀਆ ਨੂੰ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੀ ਸ਼ਹਾਦਤ ਹੋਈ ਨਹੀਂ ਕਦੀ ਵੀ।
ਹੂੰ ਜੀ ਠੀਕ ਹੈ, ਠੀਕ ਹੈ ਆਰਪੀ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਦੇ ਲਈ। ਤਾਂ ਮਸਲਾ ਕਾਫੀ ਜ਼ਿਆਦਾ ਪੇਚੀਦਾ ਹੈਗਾ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਜੁੜਿਆ ਹੋਇਆ। ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਨਾਮ ਭਵਿੱਖ ਦੇ ਵਿੱਚ ਬਦਲਿਆ ਜਾਂਦਾ ਹੈ ਜਾਂ ਫਿਰ ਨਹੀਂ।